ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। The Class Fourth Government Employees Union Punjab ਸਿਹਤ ਵਿਭਾਗ ਸਮੇਤ ਇੱਕ ਦਰਜਨ ਵਿਭਾਗਾਂ ਦੇ ਪੱਕੇ ਅਤੇ ਕੱਚੇ ਮੁਲਾਜ਼ਮਾਂ ਨੂੰ ਮਾਰਚ ਤੇ ਅਪ੍ਰੈਲ ਮਹੀਨੇ ਦੀਆਂ ਤਨਖਾਹਾਂ ਨਸੀਬ ਨਾ ਹੋਣ ਤੇ ਸਿਹਤ ਮੰਤਰੀ ਦੇ ਘਰ ਅੱਗੇ ਧਰਨਾ ਦਿੱਤਾ। ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ channel ਦੇ ਨਾਲ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਅਪਡੇਟ। ਸਰਕਾਰੀ ਅਤੇ ਅਰਧ ਸਰਕਾਰੀ ਵਿਭਾਗਾਂ ਦੇ ਕੱਚੇ ਪੱਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਚਿਰਾਂ ਤੋਂ ਲਟਕ ਰਹੀਆਂ ਆਪ ਦੀਆਂ ਮੰਗਾਂ ਨੂੰ ਲੈ ਕੇ ਕੜਕਦੀ ਗਰਮੀ ਵਿੱਚ ਵੱਡੀ ਗਿਣਤੀ ਵਿੱਚ ਆਪ ਸਰਕਾਰ ਵਿਰੁੱਧ ਗੁਰਦੁਆਰਾ ਸ੍ਰੀ ਗੁਰੂ ਦੁੱਖ ਨਿਵਾਰਨ ਸਾਹਿਬ ਦੇ ਬੱਸ ਸਟੈਂਡ ਦੇ ਸ਼ੈੱਡ ਵਿੱਚ ਪੰਜਾਬ ਸੁਬਾਰਡੀਨੇਟ ਸਰਵਿਸਿਜ਼ ਫੈਡਰੇਸ਼ਨ ਦੀ ਤੇ the Class Fourth Government Employees Union Punjab ਸੋਲਾਂ ਸੌ ਅੱਸੀ ਦੀ ਅਗਵਾਈ ਵਿੱਚ ਵਿਸ਼ਾਲ ਰੋਸਮਈ ਧਰਨਾ ਦਿੱਤਾ ਗਿਆ। ਧਰਨੇ ਵਿੱਚ ਮਹਿਲਾ ਮੁਲਾਜ਼ਮਾਂ ਨੇ ਸ਼ਿਰਕਤ ਕੀਤੀ। ਧਰਨੇ ਵਿੱਚ ਸਿਹਤ ਵਿਭਾਗ, ਜਿਸ ਵਿੱਚ ਆਯੁਰਵੈਦਿਕ, ਰਜਿੰਦਰਾ ਹਸਪਤਾਲ, ਜੰਗਲਾਤ ਸਮੇਤ ਇੱਕ ਦਰਜਨ ਵਿਭਾਗਾਂ ਦੇ ਕੱਚੇ ਤੇ ਪੱਕੇ ਮੁਲਾਜ਼ਮ ਤੇ ਪੈਨਸ਼ਨਰ ਵੀ ਉਚੇਚੇ ਤੌਰ ਤੇ ਸ਼ਾਮਿਲ ਹੋਏ। ਮੁਲਾਜ਼ਮ ਆਗੂਆਂ ਦਰਸ਼ਨ ਸਿੰਘ ਲੁਬਾਣਾ, ਬਲਜਿੰਦਰ ਸਿੰਘ, ਜਗਮੋਹਨ ਨੌਲੱਖਾ ਆਦਿ ਨੇ ਕਿਹਾ ਕਿ ਉਹ ਚਾਰ ਵਾਰ ਸਿਹਤ ਮੰਤਰੀ ਡਾਕਟਰ ਬਲਬੀਰ ਨੂੰ ਸਿਹਤ ਵਿਭਾਗ ਵਿਚਲੀਆਂ ਮੰਗਾਂ ਸੰਬੰਧੀ ਮਿਲ ਚੁੱਕੇ ਹਨ, ਪਰੰਤੂ ਦੋ ਸਾਲਾਂ ਤੋਂ ਉਹਨਾਂ ਵੱਲੋਂ ਜਥੇਬੰਦੀ ਨੂੰ ਮੀਟਿੰਗ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ। ਸਿਹਤ ਵਿਭਾਗ, ਜਿਸ ਵਿੱਚ ਆਯੁਰਵੈਦਿਕ ਕਾਲਜ ਹਸਪਤਾਲ, ਫਾਰਮੇਸੀ ਪਟਿਆਲਾ ਨੂੰ ਸ੍ਰੀ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਹੁਸ਼ਿਆਰਪੁਰ ਵਿੱਚ ਮਰਜ ਕਰਨ ਕਾਰਨ ਇੱਥੇ ਦੇ ਮੁਲਾਜ਼ਮ ਨੂੰ ਮਾਰਚ ਅਪ੍ਰੈਲ ਮਹੀਨੇ ਦੀਆਂ ਤਨਖਾਹਾਂ ਨਹੀਂ ਜਾਰੀ ਕੀਤੀਆਂ ਤੇ ਮਈ ਮਹੀਨੇ ਵੀ ਖਤਮ ਹੋਣ ਕਿਨਾਰੇ ਹੈ, ਜਦੋਂ ਕਿ ਸਮੂਹ ਤੀਜਾ ਤੇ ਚੌਥਾ ਦਰਜਾ ਮੁਲਾਜ਼ਮ ਸਮੇਤ ਟੈਕਨੀਕਲ ਮੁਲਾਜ਼ਮਾਂ ਨੂੰ ਯੂਨੀਵਰਸਿਟੀ ਵਿੱਚ ਨਾ ਜਾਣ ਦੀਆਂ ਲਿਖਤੀ ਆਪਸ਼ਨਾਂ ਡਾਇਰੈਕਟਰ ਖੋਜ, ਮੈਡੀਕਲ ਤੇ ਸਿੱਖਿਆ ਵਿਭਾਗ ਨੂੰ ਯੋਗ ਪ੍ਰਵਾਨਗੀ ਰਾਹੀਂ ਦਿੱਤੀਆਂ ਗਈਆਂ ਦਿੱਤੀਆਂ ਹਨ, ਪਰੰਤੂ ਸਿਹਤ ਮੰਤਰੀ ਸਮੇਤ ਵਿਭਾਗ ਦੇ ਅਧਿਕਾਰੀ ਚੁੱਪੀ ਧਾਰੀ ਬੈਠੇ ਹਨ ਤੇ ਵਿਭਾਗ ਰਾਹੀਂ ਤਨਖਾਹਾਂ ਜਾਰੀ ਕਰਨ ਲਈ ਸਹਿਮਤ ਨਹੀਂ ਹਨ। ਮੁਲਾਜ਼ਮਾਂ ਤੇ ਸਖਤ ਗਰਮੀ ਦੇ ਬਾਵਜੂਦ ਆਪਣੇ ਘਰਾਂ ਦਾ ਗੁਜ਼ਾਰਾ ਚਲਾਉਣ ਲਈ, ਜਿਸ ਵਿੱਚ ਰਜਿੰਦਰਾ ਹਸਪਤਾਲ ਪਟਿਆਲਾ ਦੇ ਕੰਟਰੈਕਟ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਸ਼ਾਮਿਲ ਹਨ, ਇੱਥੇ ਧਰਨਾ ਦੇ ਕੇ ਰੈਲੀ ਕੀਤੀ ਅਤੇ ਸਿਹਤ ਮੰਤਰੀ ਵਿਰੁੱਧ ਰੋਸ ਕਰਦੇ ਹੋਏ ਉਹਨਾਂ ਦੀ ਨਿੱਜੀ ਰਿਹਾਇਸ਼ ਵੱਲ ਰੋਸ ਮਾਰਚ ਕੀਤਾ। ਉੱਥੇ ਵੱਡੇ ਵੱਡੇ ਬੈਰੀਕੇਡ ਲਗਾ ਕੇ ਇਸ ਪੁਲਿਸ ਨੇ ਰੋਕਿਆ ਗਿਆ। ਇੱਥੇ ਸੜਕ ਤੇ ਬੈਠ ਆਪਣਾ ਰੋਸ ਪ੍ਰਗਟ ਕੀਤਾ ਤੇ ਐਲਾਨ ਕੀਤਾ ਕਿ ਲੋਕ ਸਭਾ ਹਲਕਾ ਪਟਿਆਲਾ ਦਾ ਮੁਲਾਜ਼ਮ ਕੱਚਾ ਅਤੇ ਪੱਕਾ ਸਮੇਤ ਪੈਨਸ਼ਨਰ ਤਨਖਾਹ ਨਾ ਮਿਲਣ ਸਮੇਤ ਮੰਗਾਂ ਨੂੰ ਅੱਖੋਂ ਓਹਲੇ ਕਰਨ ਤੇ ਰੋਸ ਵੱਲੋਂ ਰੈਲੀ ਵਿੱਚ ਹੱਥ ਖੜ੍ਹੇ ਕਰਕੇ ਐਲਾਨ ਕੀਤਾ ਕਿ ਤਨਖਾਹਾਂ ਨਹੀਂ ਤਾਂ ਵੋਟ ਨਹੀਂ, ਮੰਗਾਂ ਨਹੀਂ ਤੇ ਵੋਟ ਨਹੀਂ। ਇਸ ਮੌਕੇ ਤੇ ਇੱਕ ਲਿਖਤੀ ਰੂਪ ਵਿੱਚ ਸੱਤਵਾਂ ਮੈਮੋਰੰਡਮ ਵੀ ਸਿਹਤ ਮੰਤਰੀ ਦੇ ਨਾਂ ਦਿੱਤਾ ਗਿਆ। ਰੈਲੀ ਵਿੱਚ ਹੋਰ ਜੋ ਮੁਲਾਜ਼ਮ ਆਗੂ ਸ਼ਾਮਲ ਹੋਏ, ਉਹਨਾਂ ਵਿੱਚ ਸ਼ਿਵਚਰਨ, ਸੂਰਜ ਯਾਦਵ, ਰਾਜੇਸ਼ ਗੋਲੂ ਆਦਿ ਆਗੂ ਪਹੁੰਚੇ ਹੋਏ ਸਨ।